ਸਤਿ ਸ਼੍ਰੀ ਅਕਾਲ ਜੀ, ਕਰਦੇ ਹਾਂ ਆਪਾਂ vlog ਦੀ ਸਟਾਰਟਿੰਗ। ਤੇ ਇੱਕ ਨਾ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਮੇਰਾ ਭਰਾ, ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਆਪਣਾ ਦੋ ਬੱਚੇ ਆ ਆਪਣੇ ਕੋਲੇ, ਦੋ ਹੀ ਬਾਲ ਹੋਏ ਆ, ਬਾਕੀ ਹਜੇ ਕੱਢੀ ਬੈਠੇ ਆ, ਛੋਟੇ ਆ ਉਹ ਬੱਚੇ ਆ। ਕੱਸ ਵੀ ਆਪਾਂ ਵਾਹਣ ਵੀ ਭਰਨਾ ਅੱਜ। ਜੋਤ ਨੂੰ ਮੈਂ ਕਿਹਾ ਉਹ ਬੱਚਿਆਂ ਨੂੰ ਪਾਣੀ ਦੇ ਦੇ, ਤੇ ਪਾਣੀ ਦੇਣ ਲੱਗਿਆ ਵਾ ਜੋਤ। ਮੈਂ ਕਿਹਾ ਪਾਣੀ ਦੇ ਦੇ ਉਹਨਾਂ ਨੂੰ ਤੇ ਪਾ ਦੇ ਜਾਲ 'ਚ। ਫੇਰ ਹੀ ਇਹਨੂੰ ਪਾਣੀ ਦੇਤਾ ਜੋਤ ਨੂੰ। ਮੈਂ ਕਿਹਾ ਪਾਣੀ ਦੇ ਦੇ ਇਹਨੂੰ ਤੇ ਇਹਨੂੰ ਪਾ ਦੇ ਜਾਲ 'ਚ। ਜਾਲ 'ਚ ਤੇ ਪਾਤਾ। ਇੱਕ ਆਹ ਆਪਣੇ ਉਤਲੇ ਖੁੱਡੇ 'ਚ ਵੇਖ ਲੈਂਦੇ ਆ, ਜੇ ਗਿੱਝਦਾ ਤਾਂ ਗਿੱਝ ਗਿਆ ਤਾਂ ਵੀ ਠੀਕ ਆ, ਜੇ ਨਾ ਗਿੱਝਿਆ ਤਾਂ ਵੀ ਠੀਕ। ਜੋਤ, ਪਹਿਲਾਂ ਪਾਣੀ ਰੱਖ ਪੁੱਤ ਇਹਨਾਂ ਨੂੰ ਓਏ, ਇਹਨਾਂ ਨੂੰ ਰੱਖ। ਦੋ ਦਿਨ ਹੋ ਗਿਆ ਮੋਟਰ ਚੱਲਦੀ ਚਾਚੇ ਦੇ, ਤੇ ਪੱਠੇ ਵੀ ਲਾਉਣ ਵਾਲੇ ਹੋਏ ਪਏ ਆ ਪਤੰਦਰ, ਤੇ ਪਾਣੀ ਵੀ ਛੱਡਣਾ ਅੱਜ ਸਵੇਰੇ, ਅੱਜ ਕੱਦੂ ਕਰਨ ਲੱਗ ਪਾਂਗੇ। ਤੇ ਆ ਬੰਦ ਹੋਈ ਪਈ ਆ, ਫੇਰ ਇਹਨੂੰ ਫਿਊਜ਼ ਉੱਡ ਗਿਆ। ਗਰਮੀ ਬਹੁਤ ਆ। ਪਾਣੀ ਵੱਢਣਾ 1:30 ਵਜੇ, ਇੱਕ ਬੱਤੀ ਤੇ ਵੱਢਣਾ ਪਾਣੀ। ਤੇ ਮੈਂ ਕਿਹਾ ਖਾਲ ਤੇ ਉਹਨੇ ਦੋ ਕਿਆਰਿਆਂ ਦੀ ਮਿੱਟੀ ਚੜ੍ਹਾ ਦਈਏ, ਦੂਜਿਆਂ ਦੀ ਫੇਰ ਚੜ੍ਹਾ ਦਿਆਂਗੇ। ਤੇ ਆਹ ਮਿੱਟੀ ਚੜ੍ਹਾ ਕੇ ਤੇ ਪਾਣੀ ਰਵਾਂ ਕਰਤਾ। 12:15 ਵਜੇ ਮੋਟਰ ਦਾ ਪਾਣੀ ਵੀ ਛੱਡ ਲਾਂਗੇ। ਤੇ ਆਹ ਵੀ ਵੱਟਾਂ ਤੇ ਲਾਉਣ ਲੱਗ ਪਿਆ ਮਿੱਟੀ, ਥੋੜ੍ਹੀ ਥੋੜ੍ਹੀ ਚੜ੍ਹਾ ਦਿੰਦੇ ਆ ਖਾਲ ਵਾਲੀ ਵੱਟ ਤੇ। ਤੇ ਹੱਥ ਨਹੀਂ, ਜਿਵੇਂ ਜਿਵੇਂ ਗਿੱਲਾ ਹੋਈ ਜਾਊ ਉਵੇਂ ਉਵੇਂ ਚੱਕ ਕੇ ਡਰੰਮੀ ਸਪਰੇਅ ਮਾਰੀ ਚੱਲਾਂਗੇ। ਵਾਰੀ ਨਾਲ ਤਾਂ ਮੇਰੇ ਹਿਸਾਬ ਨਾਲ ਕਿਆਰਾ ਹੀ ਭਿੱਜੂਗਾ, ਕਿਉਂਕਿ ਮੋਗੇ ਦਾ ਪਾਣੀ ਬਹੁਤ ਘੱਟ ਆ। ਚੱਲ ਇਹ ਕਿਆਰਾ ਲੱਗ ਗਿਆ, ਤੜਕੇ 4 ਵਜੇ ਲਾਈਟ ਆ ਜੂਗੀ, ਆਹ ਕਿਆਰਾ ਵੀ ਹੋ ਜੂਗਾ। ਕੱਲ੍ਹ ਨੂੰ ਮੋਟਰਾਂ ਦੋ ਆ, ਉਹ ਵੀ ਚਲਾ ਲਿਆਵਾਂਗੇ ਜੇ ਦੇਤੀ ਤਾਂ। ਪਰ 2 ਦਿਨ ਹੋ ਗਏ ਆਪਣੀ ਮੋਟਰ ਉਹਨਾਂ ਦੀ ਚੱਲੀ ਜਾਂਦੀ ਆ, ਮੈਂ ਤਾਂ ਪੱਠੇ ਵੀ ਨਹੀਂ ਲਾਏ ਇਹ ਗੱਲ ਮਾਰੇ ਨੇ।
ਲਾਈਟ ਉੱਠ ਗਈ। ਮੈਂ ਕਿਹਾ ਬਈ ਆਪਣਾ ਕੀ ਨਾਂ ਲੈਂਦੇ ਆ, ਆਹ ਬਈ ਕੱਦੂ ਕਰਾਂਗੇ। ਚੱਲ ਉਹ ਹੈ ਤਾਂ ਚਾਚਾ ਹੀ ਮੇਰਾ, ਤੇ ਉਹ ਮੋਟਰਾਂ ਦੋ ਉਹਨਾਂ ਦੀਆਂ ਉਹਦੀਆਂ ਚਲਾ ਲਿਆਵਾਂਗੇ। ਪਰਲੇ ਪਾਸੇ ਮੈਂਬਰ ਦੀਆਂ ਮੋਟਰਾਂ ਵੀ ਵੇਖ ਲਾਂਗੇ। ਪਨੀਰੀ ਆਪਣੀ ਹੋਈ ਖੜ੍ਹੀ, ਅੱਜ ਕੱਦੂ, ਅੱਜ ਵਾਹਣ ਪਾਣੀ ਛੱਡਦੇ ਆ ਵਾਹਣ 'ਚ। ਆ ਖਾਲ ਤੇ ਲਾ ਕੇ ਮਿੱਟੀ ਜਿਹੀ ਤੇ ਕਰ ਦਿੰਦੇ ਆ ਸੈੱਟ ਕੰਮ। ਤੇ ਆ ਮੋਬਾਈਲ ਵਾਲਾ ਸਕੰਜਾ ਜਿਹਾ ਵੀ ਆ ਜਾਣਾ ਅੱਜ ਸਵੇਰ ਆਪਣਾ। ਐਂ ਮਿੱਟੀ ਚੜ੍ਹਾਈ ਜਾਂਦੇ ਥੋੜ੍ਹੀ ਥੋੜ੍ਹੀ। ਤੇ ਖਾਲ ਤੇ ਵੀ ਸਪਰੇਅ ਮਾਰੀ ਸੀਗੀ, ਉਹ ਪਰਲੇ ਪਾਸੇ ਉਹਨਾਂ ਦੇ ਝੋਨੇ ਕਰਕੇ ਨਹੀਂ ਮਾਰੀ, ਹੁਣ ਮਾਰ ਦਿਆਂਗੇ ਕਿਉਂਕਿ ਮੁੜ ਕੇ ਖਾਲਾ ਕੱਢਣਾ ਬਹੁਤ ਔਖਾ ਹੁੰਦਾ। ਤੇ ਉਹ ਵੀ ਆ ਗਿਆ ਚਾਹ ਤੇ ਪਾਣੀ ਲੈ ਕੇ। ਵੱਟਾਂ ਬੰਨ੍ਹੀ ਜਾਂਦੇ ਆ ਹੌਲੀ ਹੌਲੀ, ਐਂ ਕਰੀ ਚੱਲਾਂਗੇ। ਆ ਪਨੀਰੀ ਵਾਲੀ ਵੱਟ ਤੇ ਕੀ ਨਾਂ ਲੈਂਦੇ ਆਪਣਾ, ਮਿੱਟੀ ਲਾਉਣੀ ਆ ਸਵਾਰ ਕੇ ਲਾਈ ਚੱਲਾਂਗੇ ਤੇ ਐਂ ਨਿਬੇੜ ਦਿੰਦੇ ਆ ਕੰਮ ਹੌਲੀ ਹੌਲੀ।
ਆਪਾਂ ਲਾਉਣ ਚੱਲੇ ਹਾਂ ਬੱਚੇ ਤੇ ਆਪਾਂ ਵਿਖਾ ਵੀ ਦੇਣਾ ਬੱਚੇ ਉਹ ਵੇ। ਠੀਕ ਆ ਜੀ, ਤੇ ਚਲੋ ਘਰ ਨੂੰ ਫਿਰ ਆਪਾਂ ਬੱਚੇ ਲਾਹ ਕੇ ਮਿਲਦੇ। ਲਾਹ ਲਏ ਬੱਚੇ ਜੀ, ਇੱਧਰ ਵੇਖੋ।
ਛਤਰੀਆਂ ਲੱਗੀਆਂ ਪਈਆਂ ਤੇ ਲੀੜਾ ਬਦਲਣ ਦੀ ਸਕੀਮ ਸੀਗੀ ਤੇ ਲੀੜਾ ਨਹੀਂ ਬਦਲਦੇ ਕਿਉਂਕਿ ਕੱਪੜਾ ਮਿਲ ਨਹੀਂ ਰਿਹਾ ਗਾ ਜਿਹੜਾ ਆਪਾਂ ਲਾਉਣਾ। ਫਿਰ ਲੀਲਾ ਆਪਾਂ ਲੀਲਾ ਹੀ ਲਾਇਆ ਤੇ ਛਤਰੀਆਂ ਖੜ੍ਹੀਆਂ, ਬੱਚੇ ਪਾਏ ਸੀਗੇ ਤਾਂ ਕਰਕੇ। ਇੱਥੇ ਬੈਠੇ ਆ ਇੰਨਾ ਯੂੰ ਕੀਤਾ। ਇਹ ਤਾਂ ਬੈਠੇ ਆ, ਗਰਮੀ ਬਹੁਤ ਆ, ਚਿੱਤ ਕਾਹੇ ਨੂੰ ਕਰਦਾ ਨਹੀਂ। 1:30 ਵਜੇ ਪਾਣੀ ਵੱਢਣਾ। ਬੈਠਾ ਮਹਾਂਪੁਰਸ਼ ਵੇਖੋ ਇੱਧਰ, ਚਿੱਤ ਖਰਾਬ ਹੋਈ ਜਾਂਦਾ ਕਹਿੰਦਾ ਮੇਰਾ ਗਰਮੀ ਨਾਲ। ਕਹਿੰਦਾ ਮੈਨੂੰ ਭੱਬੂ ਤਾਰੇ ਦੀਂਹਦੇ ਆ ਵਾਹਣ 'ਚ, ਕਹਿੰਦਾ ਐਂ ਆ ਜਿਵੇਂ ਅੱਗ ਦੇ ਚੰਗਿਆੜੇ ਉੱਡਦੇ ਹੁੰਦੇ ਕਹਿੰਦਾ। ਆਹ ਖਾਲੇ ਦਾ ਪਾਣੀ ਆ, ਇੰਨਾ ਕੁ ਪਾਣੀ ਆਪਾਂ ਵੱਢ ਲਿਆ ਡੂਢ ਕੁ ਮੋਟਰ ਜਿੰਨਾ, ਕਿਉਂਕਿ ਸਾਡੇ ਪਹਿਲਾਂ ਮੋਘੇ ਦਾ ਪਾਣੀ ਸੀ। ਜੇ ਕੱਦੂ ਵਾਲਾ ਵਾਹਣ 2.5-3 ਕਿੱਲੇ ਵਾਰੀ ਨਾਲ ਹੋ ਜਾਂਦਾ ਸੀ, ਹੁਣ ਕਿਆਰਾ ਇੱਕ ਕਿੱਲੇ ਦਾ, ਕਿੱਲੇ ਦਾ ਵੀ ਨਹੀਂ, ਕਿੱਲੇ ਦਾ ਜੇ ਹੋ ਜੇ ਤਾਂ ਵੀ ਚੰਗਾ। ਡੂਢ ਕੁ ਮੋਟਰ ਜਿੰਨਾ ਪਾਣੀ ਆ। 7 ਵਜੇ, 7 ਵਜੇ ਤੀਕਰ ਵਾਰੀ ਆ। ਉਹ ਆਂਹਦਾ ਮੈਂ ਡੁਬਕੀ ਲਾ ਲਾਂ, ਉਹ ਆਂਹਦਾ ਮੈਂ ਨਹਾ ਲਵਾਂ। ਤੇ ਅੱਜ vlog ਵੀ ਬਹੁਤ ਵੱਡਾ ਬਣੂਗਾ। ਚਲ ਪਾ ਦਿਆਂਗੇ ਵੱਡਾ ਆਪਾਂ। ਡਿੱਗ ਪਏ ਸੀ, ਚੱਪਲਾਂ ਗਿੱਲੀਆਂ ਸੀ, ਪੈਰ ਤਿਲਕ ਗਿਆ, ਖਾਲ 'ਚ ਛਾਲ ਲੱਗ ਗਈ। ਉਹ ਆਂਹਦਾ ਮੈਂ ਬਿਮਾਰ ਨਾ ਹੋ ਜੀਂ ਯਾਰ। ਆਏ ਹਾਏ। ਇੱਥੋਂ ਵੱਢਿਆ ਆਪਾਂ ਪਾਣੀ, ਪਾਣੀ ਵੱਢ ਲਿਆ ਤੇ ਖਾਲੇ 'ਚ ਲੇਟੀ ਜਾਂਦਾ। ਬਸ ਕਰ, ਆ ਜਾ ਤੂੰ, ਰਹਿਣ ਦੇ, ਆ ਜਾ ਉੱਥੇ ਮੋਟਰ। ਚਲੋ ਪਰਨਾ ਗਿੱਲਾ ਕਰ ਲੈ, ਆ ਜਾ, ਚੱਲ ਗਏ ਪੁੱਤ।
ਆਪਾਂ ਵੱਢ ਲਿਆਂਦਾ, ਪਾਣੀ ਛੱਡਤਾ। ਆਪਣੇ ਮੋਗੇ ਦਾ ਪਾਣੀ ਵੀ ਥੋੜ੍ਹਾ ਮੱਤਰ ਹੀ ਆ ਤੇ ਪਾਣੀ ਛੱਡਤਾ ਅੱਜ। ਚਲ ਹੌਲੀ ਹੌਲੀ ਭਰੀ ਜਾਵਾਂਗੇ, ਲਵਾਵੇ ਸਵੇਰੇ ਆਥਣੇ ਆਉਣਗੇ। ਚੱਲ ਜੇ ਭਰ ਗਿਆ ਤੇ ਕੱਦੂ ਕਰ ਦਿਆਂਗੇ, 7 ਵਜੇ ਤੱਕ ਆ ਵਾਰੀ। ਤੇ ਚਲੋ ਬਾਕੀ ਲਾਈਟ ਲੂਟ ਕੀ ਆ, ਵਿੱਚ ਕੋਈ ਘੰਟਾ ਛੱਡ ਦੇਣ, ਪਰ ਨਹੀਂ ਛੱਡਦੇ ਨਹੀਂ ਗੇ। ਬਾਕੀ ਗਰਮੀ ਬਹੁਤ ਆ, ਗਰਮੀ ਵੱਟ ਕੱਢੀ ਜਾਂਦੀ ਆ। ਤੇ ਪਾਣੀ ਵੀ ਮੋਗੇ ਦਾ ਥੋੜ੍ਹਾ ਆਹ ਕਿਆਰਾ ਸਿਰੇ ਲੱਗ ਜੇ ਤਾਂ ਵੀ ਚੰਗਾ। ਗਲਤੀ ਕਰ ਗਏ, ਵਾਹਣ ਪਹਿਲਾਂ ਲਾ ਕੇ ਨਾ ਭਿਉਂ ਦੇਣਾ ਸੀਗਾ, ਫੇਰ ਕਰ ਦਿੰਦੇ ਕੱਦੂ, ਵਿੱਚ ਪਾਣੀ ਛੱਡੀ ਜਾਂਦੇ, ਫੇਰ ਤਾਂ ਇਕੱਲੀ ਮੋਟਰ ਵੀ ਉਹ ਕਰ ਦਿੰਦੀ ਆ। ਚਲੋ ਹੌਲੀ ਹੌਲੀ ਕਰੀ ਚੱਲਾਂਗੇ ਫਿਰ ਕੱਦੂ, ਮੋਟਰਾਂ ਮੋਟਰਾਂ ਪੁੱਛਾਂਗੇ। ਹੁਣ ਤਾਂ ਕੰਪਿਊਟਰ ਕਿਰਾਇਆ ਲੱਗਿਆ ਵੀ ਵਾਹਣ ਪੱਧਰ ਵਾਲੀ ਗੱਲ ਹੀ ਆ। ਚਲ ਭਰ ਜੂਗਾ ਜਿਵੇਂ ਜਿਵੇਂ ਲੱਗੀ ਆ, ਉਹ ਸਵੇਰੇ ਆਥਣੇ ਆਉਂਦੇ ਆ, ਆ ਦਿਆਂਗੇ ਲਵਾਵੇ। ਤੇ ਰੱਬ ਵੀ ਕੀ ਆ ਮਿਹਰਬਾਨ ਹੋ ਜੇ, ਕਿਰਪਾ ਹੁੰਦੀ ਆ। ਅੱਜ ਆ ਯਾਰ ਜਦੋਂ ਮੈਂ ਝੋਨਾ ਲਾਉਣਾ ਮੀਂਹ ਪੈਂਦਾ ਹੀ ਹੁੰਦਾ। ਤੇ ਕੀ ਆ ਮਹਾਰਾਜ ਮਿਹਰਬਾਨ ਹੋ ਜੇ। ਤੇ ਅੱਜ ਐਤਕੀ ਵੀਡੀਓ ਵੀ ਲੰਮੀ ਬਣੂਗੀ, ਕਿਉਂਕਿ ਦੋ ਵੀਡੀਓ ਤਾਂ ਹੁਣ ਬਣਾਈਏ ਫਿਰ ਉਹੀ ਕੰਟੈਂਟ ਬਣ ਜਾਂਦਾ ਵੀ ਉਹੀ ਕੁਛ ਵਿਖਾਉਣਾ। ਤੇ ਹੁਣ ਇਹੀ ਵੀਡੀਓ ਲੰਮੀ ਬਣਦੀ ਆ, ਚੱਲ ਕੋਈ ਗੱਲ ਨਹੀਂ, 8-10 ਮਿੰਟਾਂ ਦੀ, 10 ਦੀ ਬਣ ਜੂਗੀ ਵੱਧ ਤੋਂ ਵੱਧ। ਸ਼ਾਮ ਨੂੰ ਜੇ ਤਾਂ ਇਹ ਕਿਆਰਾ ਸਿਰੇ ਚੜ੍ਹ ਗਿਆ ਤਾਂ ਕੱਦੂ ਕਰਾਂਗੇ, ਜੇ ਨਾ ਚੜ੍ਹਿਆ ਸਿਰੇ ਤੇ ਫਿਰ ਕੀ ਕਹਿਣਾ, ਫਿਰ ਕੱਲ੍ਹ ਨੂੰ ਕਰਾਂਗੇ ਕੱਦੂ। ਦੇਖੋ ਕਿੱਧਰ ਤੁਰਿਆ ਆਉਂਦਾ। ਉਹ ਕਿੱਧਰ ਤੁਰਿਆ ਆਉਣਾ ਓਏ ਤੂੰ? ਕਿੱਧਰ ਤੁਰਿਆ ਆਉਣਾ? ਕਿਉਂ ਤੇ ਘਰੇ ਟਿਕੀਦਾ ਨਹੀਂ ਹੈਂ? ਵੱਟ ਨਾ ਤੋੜ ਦੀਂ। ਹੋਰ ਆ ਚੱਕਦੇ ਆ ਭਾਂਡੇ ਭੁੰਡੇ, ਘਰੇ ਚੱਲਦੇ ਆ ਕਿ ਨਾ, ਫਿਰ ਗੇੜਾ ਮਾਰ ਕੇ ਆਵਾਂਗੇ। ਨਾ ਪੁੱਤ ਨਾ, ਕਿਉਂ ਪਾਣੀ 'ਚ ਵੜੀ ਜਾਂਦਾ? ਆਹ ਵੇਖ ਲਓ ਜੰਗ ਫੋਰਸ, ਇਹ ਮੈਨੂੰ ਬੜਾ ਤੰਗ ਕਰਦੀ ਹੈ। ਜੰਗ ਫੋਰਸ ਮੇਰੇ ਮਗਰ ਮਗਰ ਹੀ ਰਹਿੰਦੀ ਆ। ਇਹਨੂੰ ਵੇਖ ਲਓ, ਨਾਲੇ ਮੋਟਰਸਾਈਕਲ ਧੋਣ ਲੱਗਿਆ ਤੇ ਨਾਲੇ ਨਹਾਉਣ ਲੱਗਿਆ ਪਿਆ। ਕਮਾਲ ਦਾ ਬੰਦਾ ਯਾਰ ਇਹ। ਤੇ ਠੀਕ ਹੈ ਜੀ, ਆਪਾਂ ਕਰਦੇ ਹਾਂ vlog ਦੀ ਸਮਾਪਤੀ, ਕਿਉਂਕਿ vlog ਬਣ ਜਾਣਗੇ ਦੋ, ਜ਼ਿਆਦਾ ਲੰਮਾ ਹੋ ਜਾਊਗਾ ਕੰਮ। ਤੇ ਇੱਕ ਨਾ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਵਾਲੀ ਗੱਲ ਹੀ ਆ, ਸਬਸਕ੍ਰਾਈਬਰ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਯਾਰ, ਮਿੰਨਤ ਵਾਲੀ ਗੱਲ ਹੀ ਆ ਭਰਾ ਬਣ ਕੇ। ਤੇ ਕਰ ਦਿਆ ਕਰੋ ਸਬਸਕ੍ਰਾਈਬਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ, ਹੱਥ ਜੋੜ ਕੇ ਮਿੰਨਤ ਵਾਲੀ ਗੱਲ ਆ ਮੇਰਾ ਭਰਾ।